ਇੱਧਰ ਆਓ ਮਹਾਰਾਜ, ਸਾਰੇ ਇਹ ਸਾਰੇ ਐਮਸੀ ਆ, ਸਾਰੇ ਇਹ ਸਾਰੇ ਇਹੀ ਆ। ਇਹ ਮੇਰੇ ਛੋਟੇ ਭਰਾ ਵਾ ਸਾਰੇ।
ਆਓ ਚਾਚਾ ਜੀ, ਇਹਨਾਂ ਦੇ ਫਾਦਰ ਸਾਹਿਬ, ਇਹਨਾਂ ਦੇ ਘਰ ਪਹਿਲੇ ਆ, ਉੱਥੋਂ ਸਟਾਰਟ।
ਆ ਜਾਓ ਜੀ, ਆਈ ਆ ਇਹ ਸਾਰੇ।
ਮੇਰੇ ਕੋਲ ਫੋਨ ਹੀ ਨਹੀਂ।
ਤੁਹਾਡੇ ਫੇਵਰ ਦੀ ਜਸਤੀ।
ਹਾਂਜੀ ਹਾਂਜੀ, ਓਕੇ, ਠੀਕ।
ਸਰਪੰਚ ਪੰਡੋਰੀ ਤੋਂ ਜੀ।
ਅੱਛਾ ਜੀ, ਅੱਛਾ।
National Congress, India National Congress, Sardar Balwinder Singh Dhaliwal, Sardar Balwinder Singh Dhaliwal, madam Jamini Gomar, madam Jamini Gomar. ਸੋ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਹੀ ਦੁਬਾਰਾ ਆਪਣੇ ਸੀਟਾਂ ਦੇ ਉੱਪਰ ਸਾਰੇ ਬਿਰਾਜਮਾਨ ਹੋ ਜਾਓ ਔਰ ਸਟੇਜ ਦੀ ਸਮੁੱਚੀ ਟੀਮ ਵੱਲੋਂ ਸਾਰਿਆਂ ਨੂੰ ਬੇਨਤੀ ਆ ਕਿ ਆਪਣੇ ਆਪਣੇ ਚੇ- ਚੇਅਰਾਂ ਤੇ ਬੈਠ ਜਾਓ। ਕੋਈ ਵੀ ਵੀਰ ਪਿੱਛੇ ਖੜਾ ਨਾ ਹੋਵੇ, ਸਾਰੇ ਸਟੇਜਾਂ ਦੇ ਉੱਪਰ ਬੈਠ ਜਾਣ। ਕੋਸ਼ਿਸ਼ ਕਰੀਏ ਲੈਫਟ ਸਾਈਡ ਦੇ ਉੱਪਰ ਜਿਹੜੇ ਸਾਡੇ ਲੱਗੇ ਆ ਸੋਫੇ, ਇੱਧਰ ਨਾ ਬੈਠੀਏ ਪਲੀਜ਼। ਇੱਧਰ ਕੁਰਸੀਆਂ ਲੱਗੀਆਂ ਆ ਰਾਈਟ ਹੈਂਡ ਤੇ। ਜਿੰਨੇ ਵੀ ਪਤਵੰਤੇ ਸੱਜਣ ਆ, ਇੱਧਰ ਮਹਿਲਾ ਦੇ ਨਾਲ ਰਾਈਟ ਹੈਂਡ ਦੇ ਉੱਪਰ ਜਿਹੜੇ ਕੁਰਸੀਆਂ ਲੱਗੀਆਂ ਉੱਥੇ ਆ ਜਾਣ, ਕਿਉਂਕਿ ਇੱਧਰ ਬੈਠੇ ਬਹੁਤ ਸਾਰੇ ਬੰਦੇ ਦਿਖਾਈ ਨਹੀਂ ਦਿੰਦੇ।
ਭਾਬੀ ਆ।
ਅੱਛਾ ਜੀ, ਤਾਂ ਹੀ ਮੈਂ ਖੁਸ਼ ਆ ਦੇਖੋ।
ਸੋ ਫੋਟੋ ਸੈਸ਼ਨ ਤੋਂ ਬਾਅਦ ਮੈਡਮ ਜਾ ਹੁਣ ਮੈਂ ਮੀਟਿੰਗ ਦੀ ਕਾਰਵਾਈ ਨੂੰ ਅੱਗੇ ਵਧਾਉਂਦਾ ਹੋਇਆ ਸਰਦਾਰ ਬਲਵਿੰਦਰ ਸਿੰਘ ਧਾਲੀਵਾਲ, ਸਰਦਾਰ ਬਲਵਿੰਦਰ ਸਿੰਘ ਧਾਲੀਵਾਲ, ਮੈਡਮ ਜਾਮਨੀ ਗੋਵਰ, ਮੈਡਮ ਜਾਮਨੀ ਗੋਵਰ, ਸ਼੍ਰੀ ਤੁਲਸੀ ਰਾਮ ਖੋਸਲਾ ਜੀ।
ਸ਼੍ਰੀਮਤੀ ਸੋਨੀਆ ਗਾਂਧੀ ਜੀ ਔਰ ਕਾਂਗਰਸ ਪਾਰਟੀ ਦੇ ਨੈਸ਼ਨਲ ਪ੍ਰੈਜ਼ੀਡੈਂਟ ਮੱਲਿਕਾਰਜੁਨ ਖੜਗੇ ਜੀ ਔਰ ਕਾਂਗਰਸ ਨੂੰ ਤਹੱਈਆ ਕੀਤਾ ਕਿ ਬੜੇ ਲੰਬੇ ਸਮੇਂ ਤੋਂ ਔਰਤਾਂ ਨੂੰ ਦੋ ਕਾਂਗਰਸ ਕੈਂਡੀਡੇਟ ਲੇਡੀਜ਼ ਨੂੰ ਟਿਕਟ ਦੇ ਕੇ ਔਰ ਹਾਂ ਵੱਖ-ਵੱਖ ਸਟੇਟਾਂ ਦੇ ਅੰਦਰ ਵੀ ਲੇਡੀਜ਼ ਦਾ ਬਣਦਾ ਮਾਣ ਸਨਮਾਨ।
ਕੀ ਕੀਤੀ ਵੀਹ ਸਾਲ। ਹੁਣ ਮੈਂ ਪੰਜਾਬ ਦੀ ਵਾਈਸ ਪ੍ਰੈਜ਼ੀਡੈਂਟ ਆ। ਮੈਂ ਸਿਰਫ ਕਾਂਗਰਸ ਨੂੰ ਪਿਆਰ ਕਰਦੀ ਆ। ਜਿਹੜਾ ਵੀ ਆਜੂ ਇੱਥੇ, ਉਹਨੂੰ ਅਸੀਂ ਪਿਆਰ ਕਰਾਂਗੇ, ਬਹੁਤ ਹੱਥਾਂ ਤੇ ਚੱਕਾਂਗੇ। ਲੇਕਿਨ ਮੈਂ ਇੱਕ ਇੱਕ ਅਰਜ਼ ਆਪਣੀ ਮੈਡਮ ਜਾਮਨੀ ਗੋਮਰ ਜੀ ਨੂੰ ਵੀ ਕਰਨਾ ਚਾਹੁੰਦੀ ਆ ਕਿ ਗੋਮਰ ਜੀ, ਤੁਸੀਂ ਬੰਦੇ ਦੀ ਪਛਾਣ ਜ਼ਰੂਰ ਕਰਿਓ।
ਬੰਦਾ ਦੇਖਿਓ ਕਿ ਬੰਦਾ ਕਿ ਚਾਹੇ ਪੰਜ ਸੌ ਵੋਟ ਤੇ ਜਿੱਤਿਓ, ਚਾਹੇ ਦੋ ਹਜ਼ਾਰ ਤੇ ਜਿੱਤਿਓ, ਜਿੱਤ ਕੇ ਜਾਓਗੇ। ਬਾਕੀ ਮੈਂ ਇਹ ਵੀ ਵਾਅਦਾ ਕਰਦੀ ਹਾਂ, ਜਿੱਥੇ ਵੀ ਤੁਸੀਂ ਮੈਨੂੰ ਬੁਲਾਓਗੇ, ਜਿੱਥੇ ਵੀ ਕਹੋਗੇ, ਜ਼ਿਲ੍ਹੇ 'ਚ ਭੁਲੱਥਾ, ਸੁਲਤਾਨਪੁਰ, ਕਪੂਰਥਲਾ, ਮੈਂ ਤੁਹਾਡੇ ਨਾਲ ਜਾਊਂਗੀ। ਮੈਂ ਬਹੁਤ ਦੂਰ ਤੱਕ ਘੁੰਮੀ ਆ ਤੇ ਵਿੱਚ ਭੇਜਾਂਗੇ। ਰਾਹੁਲ ਗਾਂਧੀ, ਰਾਹੁਲ ਗਾਂਧੀ, ਸੋਨੀਆ ਗਾਂਧੀ, ਇੰਡੀਅਨ ਨੈਸ਼ਨਲ ਕਾਂਗਰਸ, ਮਹਿਲਾ ਕਾਂਗਰਸ।
ਮੈਂ ਸਭ ਤੋਂ ਪਹਿਲਾਂ ਸਰਦਾਰ ਬਲਵਿੰਦਰ ਸਿੰਘ ਜੀ ਧਾਰੀਵਾਲ ਸਾਹਿਬ, ਉਹਨਾਂ ਦਾ ਧੰਨਵਾਦ ਕਰਨਾ ਕਿ ਜੋ ਮੀਟਿੰਗ ਰੱਖੀ। ਤੁਹਾਨੂੰ ਫਗਵਾੜੇ ਵਾਲਿਆਂ ਨੇ ਭੇਜ ਦੇਣਾ ਦਿੱਲੀ, ਪਰ ਉੱਥੇ ਜਾ ਕੇ ਕਿਸਾਨਾਂ ਦੀ ਜ਼ਰੂਰ ਗੱਲ ਰੱਖਿਓ। ਮੈਡਮ ਜੀ ਨੂੰ ਇੱਕੋ ਬੇਨਤੀ ਕਿ ਕਿਸਾਨਾਂ ਦੀ ਗੱਲ ਰੱਖਣ ਲਈ ਤੁਹਾਨੂੰ ਦਿੱਲੀ ਸਰਦਾਰ ਬਲਵਿੰਦਰ ਸਿੰਘ ਜੀ ਧਾਰੀਵਾਲ ਸਾਹਿਬ ਨੇ ਪਹੁੰਚਾ ਦੇਣਾ। ਮੈਂ ਅੱਜ ਹੀ ਸ਼ੰਭੂ ਬਾਰਡਰ ਤੋਂ ਆਇਆ ਸਪੈਸ਼ਲ ਮੀਟਿੰਗ ਲਈ। ਕਾਰਨ ਕੀ ਸੀਗਾ ਕਿ ਇਹਨਾਂ ਨਾਲ ਸਾਡਾ ਦਿਲੀ ਪਿਆਰ ਏ। ਅਸੀਂ ਕਦੀ ਕਿਸੇ ਪਾਰਟੀ ਤੇ ਨਹੀਂ ਜਾਂਦੇ, ਪਰ ਸਾਨੂੰ ਲੋੜ ਪੈ ਗਈ ਕਿ ਸਾਡੇ ਕਿਸਾਨ ਮਜ਼ਦੂਰ ਰੋਡਾਂ ਤੇ ਬੈਠੇ ਨੇ, ਤੇ ਜੇ ਸਾਡੀ ਇਹ ਭੈਣ ਇੱਥੋਂ ਫਗਵਾੜੇ ਹੁਸ਼ਿਆਰਪੁਰ ਹਲਕੇ ਤੋਂ ਜਿੱਤ ਕੇ ਜਾਂਦੀ ਹੈ ਤੇ ਸਾਨੂੰ ਬੜੀ ਖੁਸ਼ੀ ਹੈ ਕਿ ਸਾਡੀ ਕੋਈ ਬਾਂਹ ਫੜਨ ਵਾਲਾ ਆਏਗਾ। ਬੀਜੇਪੀ ਨੂੰ ਅਸੀਂ ਪਿੰਡਾਂ 'ਚ ਵੜਨ ਨਹੀਂ ਦੇਣਾ, ਉਹ ਤੁਸੀਂ ਫਿਕਰ ਨਾ ਕਰਿਓ। ਬੀਜੇਪੀ ਨੂੰ ਪਿੰਡਾਂ 'ਚ ਅਸੀਂ ਵੜਨ ਨਹੀਂ ਦੇਣਾ ਤੇ ਕਾਂਗਰਸ ਪ੍ਰਮਾਤਮਾ ਨੇ ਕਿਰਪਾ ਕਰਨੀ ਹੈ ਕਿ ਇਸ ਵਾਰੀ ਸਰਕਾਰ ਬਣੇਗੀ। ਔਰ ਸਾਰਾ ਦੇਸ਼ ਚਾਹੁੰਦਾ ਹੈ, ਨਾ ਕਿ ਅਸੀਂ, ਸਾਰਾ ਦੇਸ਼ ਚਾਹੁੰਦਾ ਹੈ, ਜਿਹਦੇ ਵਿੱਚ ਸਾਡੀ ਨੁਮਾਇੰਦਗੀ ਮੈਡਮ ਜੀ ਕਰਨਗੇ। ਮੈਂ ਜ਼ਿਆਦਾ ਨਹੀਂ ਸਮਾਂ ਲੈਣਾ। ਇੱਕੋ ਬੇਨਤੀ ਕਿ ਭਾਈ ਕਿਤੇ ਕਹੇ ਕਹਾਏ ਤੇ ਕਿਸੇ ਦੇ ਵੋਟਾਂ ਨਾ ਪਾ ਦਿਓ। ਜੇ ਤੁਸੀਂ ਬਦਲਾਅ ਲਿਆਉਣਾ ਦੇਸ਼ 'ਚ ਤੇ ਕਾਂਗਰਸ ਨੂੰ ਜਿਤਾਉਣਾ ਪੈਣਾ। ਜਿਹੜਾ ਜਿਹੜਾ ਚਾਹੁੰਦਾ ਕਿ ਕਾਂਗਰਸ ਜਿੱਤੇ, ਦੋਵਾਂ ਹੱਥ ਖੜੇ ਕਰਕੇ ਨਾਅਰਾ ਲਾ ਦਿਓ, ਕਾਂਗਰਸ ਪਾਰਟੀ।
ਕਿਸਾਨਾਂ ਦੇ ਵਿੱਚੋਂ ਵੀ ਮੇਰੇ ਭਰਾ ਆਏ ਸੀ, ਉਹਨਾਂ ਨੇ ਵੀ ਗੱਲ ਕੀਤੀ ਹੈ ਕਿ ਅਸੀਂ ਤੁਹਾਨੂੰ ਇੱਥੋਂ ਫਗਵਾੜੇ ਚੋਂ ਵੱਧ ਤੋਂ ਵੱਧ ਵੋਟਾਂ ਤੇ ਜਿਤਾ ਕੇ ਭੇਜਾਂਗੇ, ਕਿਉਂਕਿ ਅੱਜ ਜਿਹੜੀ ਇੱਥੇ ਮੀਟਿੰਗ ਹੋਈ ਹੈ, ਇਹ ਹੋਈ ਇਸ ਕਰਕੇ ਹੈ ਕਿ ਜਿਹੜਾ ਸਾਡਾ ਇੱਥੇ ਉਮੀਦਵਾਰ ਸਾਨੂੰ ਮਿਲਿਆ, ਉਹਦੇ ਲਈ ਅਸੀਂ ਅੱਜ ਇੱਥੋਂ ਸੰਕਲਪ ਕਰਕੇ ਤੁਰਨਾ ਅੱਜ ਦੀ ਇਸ ਮੀਟਿੰਗ ਦੇ ਵਿੱਚੋਂ ਕਿ ਅਸੀਂ ਵੱਧ ਤੋਂ ਵੱਧ ਜਿਹੜੀ ਹੈਗੀ ਮਿਹਨਤ ਕਰਕੇ ਕਾਂਗਰਸ ਪਾਰਟੀ ਦਾ ਜਿਹੜਾ ਸਿੰਬਲ ਵਾ ਪੰਜੇ ਦਾ, ਉਸ ਉਮੀਦਵਾਰ ਨੂੰ ਅਸੀਂ ਆਪਣੇ ਹਲਕੇ ਵਿੱਚੋਂ ਜਿਤਾ ਕੇ ਭੇਜਣਾ ਹੈ। ਠੋਕ ਵਜਾ ਕੇ ਗੱਲ ਕਰਨੀ ਤੁਹਾਡੇ ਨਾਲ। ਅੱਜ ਦਾ ਦੌਰ ਜਿਹੜਾ ਬੜਾ ਨਿਕੰਮਾ ਚੱਲ ਰਿਹਾ, ਵਰਕਰਾਂ ਨੂੰ ਭੰਬਲ ਭੂਸਾ ਪਿਆ ਹੋਇਆ ਹੈ। ਕਿਹੜੀ ਗੱਲ ਦਾ? ਉਹ ਇਸ ਗੱਲ ਦਾ ਕਿ ਲੀਡਰ ਦਾ ਪਤਾ ਹੀ ਨਹੀਂ ਲੱਗਦਾ ਕਿ ਅੱਜ ਤਾਂ ਸਾਡੇ ਨਾਲ ਹੱਥ 'ਚ ਹੱਥ ਪਾ ਕੇ ਤੁਰਿਆ ਜਾਂਦਾ, ਜਦੋਂ ਮੁੜ ਕੇ ਅਸੀਂ ਇਸੇ ਰਸਤੇ ਹੁੰਦੇ ਆ ਤਾਂ ਕੋਈ ਹੋਰ ਕਿਸੇ ਦੇ ਨਾਲ ਹੱਥ 'ਚ ਹੱਥ ਪਾਇਆ।
ਮਾਫ ਕਰਿਓ, ਮੇਰੀ ਗੱਲ ਕੌੜੀ ਲੱਗਣੀ ਹੈ। ਮੈਂ ਤਾਂ ਸਪਸ਼ਟ ਗੱਲ ਕਰਨੀ ਚਾਹੁੰਦਾ ਕਿ ਜਿਨ੍ਹਾਂ ਵਰਕਰਾਂ ਨੇ ਤੁਹਾਨੂੰ ਜਿਤਾ ਕੇ ਭੇਜਣਾ, ਜੇ ਅਗਰ ਤੁਸੀਂ ਉਹਨਾਂ ਦਾ ਹੱਥ ਛੱਡ ਗਏ, ਆਹ ਕਾਂਗਰਸ ਦੀ ਰੀੜ੍ਹ ਦੀ ਹੱਡੀ ਬੈਠੀ ਆ ਫਗਵਾੜੇ ਦੀ, ਮੁੜ ਕੇ ਕਾਂਗਰਸ ਨੇ ਤੁਹਾਨੂੰ ਕਦੀ ਭਾਵੇਂ ਜਿਹੜੀ ਮਰਜ਼ੀ ਪਾਰਟੀ ਚੋਂ, ਭਾਵੇਂ ਸਾਡੀ ਚੋਂ ਵੀ ਆ ਜਾਓ, ਜਿੱਤਣ ਨਹੀਂ ਦੇਣਾ ਫਗਵਾੜੇ। ਜਿੱਤੂ ਉਹ ਬੰਦਾ ਜਿਹੜਾ ਕਾਂਗਰਸ ਦਾ ਵਫਾਦਾਰ ਰਹੂਗਾ। ਸਾਡੇ ਕੋਲ ਬੈਠੇ ਹੈ ਸਰਦਾਰ ਬਲਵਿੰਦਰ ਸਿੰਘ ਜੀ ਧਾਰੀਵਾਲ, ਜਿੱਦਣ ਇਹਨਾਂ ਨੂੰ ਜਿਤਾਇਆ, ਸਾਰਾ ਜਿਹੜਾ ਇੱਥੇ ਅੰਦਰ ਬੈਠੀ ਹੈ ਕਾਂਗਰਸ ਦੀ ਰੀੜ੍ਹ ਦੀ ਹੱਡੀ, ਉਹਨਾਂ ਨੂੰ ਪਤਾ ਕਿ ਇਸ ਬੰਦੇ ਦਾ ਜਿਹਨੂੰ ਹਰਾਇਆ ਉਹਦੇ ਨਾਲ ਕਿੰਨੀ ਨੇੜਤਾ ਸੀ। ਜਦੋਂ ਕਾਂਗਰਸ ਨੂੰ ਛੱਡ ਗਿਆ, ਤੁਸੀਂ ਵੀ ਜਾਣਦੇ ਆ, ਤੁਸੀਂ ਵੀ ਮੇਰੇ ਭਰਾ ਜਾਣਦੇ ਆ, ਜਿੰਨੀ ਮੇਰੇ ਨਾਲ ਨੇੜਤਾ ਸੀ, ਜਦੋਂ ਪਾਰਟੀ ਨੂੰ ਛੱਡ ਗਿਆ ਉਹਨੂੰ ਇੱਕ ਵਾਰੀ ਉਹ ਠੋਕਰ ਮਾਰਤੀ, ਨਹੀਂ ਭਰਾ ਤੂੰ ਜਿੱਥੇ ਮਰਜ਼ੀ ਜਾ, ਪਰ ਅਸੀਂ ਨਹੀਂ ਤੇਰੇ ਨਾਲ ਜਾ ਸਕਦੇ, ਕਿਉਂਕਿ ਅਸੀਂ ਪਾਰਟੀ ਦੇ ਵਫਾਦਾਰ ਵਰਕਰ।
India National Congress, India National Congress.
Parliament ਵਿੱਚ ਭੇਜਿਆ। ਤੁਸੀਂ ਇਹ ਸੋਚ ਲਓ, ਦਿੱਲੀ ਦੇ ਵਿੱਚ ਰਵਿਦਾਸ ਮਹਾਰਾਜ ਜੀ ਦਾ ਗੁਰਦੁਆਰਾ ਸਾਹਿਬ ਢਾਇਆ ਸੀ, ਉਹਨੇ ਇੱਕ ਵਾਰੀ ਵੀ ਉੱਥੇ ਜਾ ਕੇ ਆਵਾਜ਼ ਨਹੀਂ ਚੱਕੀ, ਕਿਉਂਕਿ ਉਹਦੀ ਬਣਦੀ ਸੀ ਆਵਾਜ਼ ਚੱਕਣੀ। ਫਿਰ ਉਹ ਕਿੱਦਾਂ ਆਪਣੇ ਭਾਈਚਾਰੇ ਦਾ ਵੀ ਸਾਂਝਾ ਹੋ ਗਿਆ। ਉਸ ਤੋਂ ਬਾਅਦ ਕਿਸਾਨਾਂ ਦੀ ਵਾਰੀ ਆ ਗਈ, ਕਿਸਾਨਾਂ ਨੇ ਧਰਨੇ ਲਾ ਲਏ, ਉੱਥੇ ਸੱਤ ਅੱਠ ਸੌ ਬੰਦਾ ਸ਼ਹੀਦ ਹੋ ਗਿਆ, ਜਿਹਦੀ ਉਹਨੇ ਫਿਰ ਵੀ ਇੱਕ ਵਾਰੀ ਆਵਾਜ਼ ਨਹੀਂ ਚੱਕੀ। ਹੁਣ ਮੈਨੂੰ ਤਾਂ ਪਤਾ ਨਹੀਂ ਲੱਗਦਾ, ਉਹ ਬੇਵਕੂਫ ਜਿਹੀ ਜਨਾਨੀ ਟਿਕਟ ਮੰਗ ਕੇ ਤੇ ਲੋਕਾਂ ਦੇ ਕੋਲੋਂ ਵੋਟਾਂ ਮੰਗਦੀ ਫਿਰਦੀ ਆ। ਉਹਨੂੰ ਇਹ ਨਹੀਂ ਪਤਾ ਹੈਗਾ ਵੀ ਸਾਨੂੰ ਪਿੰਡਾਂ ਵਾਲਿਆਂ ਨੇ, ਸ਼ਹਿਰਾਂ ਵਾਲਿਆਂ ਨੇ ਮੂੰਹ ਤੋੜ ਜਵਾਬ ਦੇਣਾ ਆ, ਪਰ ਦੇਣਾ ਵੀ ਆ ਤੇ ਬਣਦਾ ਵੀ ਆ ਸਾਡਾ ਦੇਣਾ। ਮੈਂ ਆਪਣੀ ਭੈਣ ਨੂੰ ਇਹ ਕਹਿਣਾ ਚਾਹੁੰਦੀ ਆ ਵੀ ਗੱਲਾਂ ਭੈਣ ਮੇਰੀਆਂ ਦੋ ਹੀ ਹੁੰਦੀਆਂ, ਫੈਸਲੇ ਦੀਆਂ ਜਿਹੜੀਆਂ ਘੜੀਆਂ ਹੁੰਦੀਆਂ, ਜਾਂ ਫੈਸਲਾ ਹਾਂ ਹੁੰਦਾ ਤੇ ਜਾਂ ਫੈਸਲਾ ਨਾ ਹੁੰਦਾ, ਦੋ ਹੀ ਗੱਲਾਂ ਹੁੰਦੀਆਂ। ਜਿਹਨੂੰ ਆਪਾਂ ਕਿਸੇ ਨੂੰ ਸਾਹਮਣੇ ਵੀ ਠੋਕਾਂਗੇ ਨਾ, ਜੇ ਉਹ ਦੋ ਮਿੰਟ ਲਈ ਗੁੱਸੇ ਹੋ ਜਾਊਗਾ, ਬਾਅਦ ਵਿੱਚ ਫੇਰ ਆਪਣੇ ਨਾਲ ਖੜਾ ਹੋਏਗਾ, ਕਹੇਗਾ ਯਾਰ ਗੱਲ ਤਾਂ ਸੱਚੀ ਕੀਤੀ ਆ ਨਾ। ਗੱਲ ਪਾਰਟੀਆਂ ਦੀ ਨਹੀਂ ਇੱਥੇ, ਪਾਰਟੀ ਚਾਹੇ ਅਕਾਲੀ ਦਲ ਦੀ ਹੋਵੇ, ਚਾਹੇ ਉਹ ਬੀਜੇਪੀ ਦੀ ਹੋਵੇ, ਜੇ ਇਨਸਾਨ ਚੰਗਾ ਆ ਤਾਂ ਫਿਰ ਸਮਝ ਲਓ ਪਾਰਟੀ ਤੁਹਾਡੀ ਚੰਗੀ ਆ, ਕਾਮਯਾਬ ਆ, ਨਹੀਂ ਤਾਂ ਫਿਰ ਪਾਰਟੀਆਂ ਦੀ ਵੀ ਐਸੀ ਦੀ ਤੈਸੀ ਫਿਰ ਜਾਂਦੀ ਆ। ਫਿਰ ਤੁਸੀਂ ਨਹੀਂ ਕੁਝ ਵੀ ਸੋਚ ਸਕਦੇ ਵੀ ਜੇ ਅਸੀਂ ਕੰਮ ਨਹੀਂ ਚੰਗੇ ਕਰਨੇ ਤਾਂ ਫਿਰ ਸਾਡਾ ਵਜੂਦ ਵੀ ਕੋਈ ਨਹੀਂ ਹੈਗਾ। ਇਸ ਕਰਕੇ ਸਾਨੂੰ ਹਰ ਕੰਮ ਇਮਾਨਦਾਰੀ ਨਾਲ ਕਰਨਾ ਚਾਹੀਦਾ। ਪਰ
ਦੀ ਸਾਰ ਅਸੀਂ ਐਮਐਸਪੀ ਦਵਾਂਗੇ ਔਰ ਠੋਕ ਕੇ ਦਵਾਂਗੇ। ਫੇਰ ਉਹਨਾਂ ਨੇ ਕਿਹਾ ਯੂਥ ਨੂੰ ਵੀ ਜਿਹੜੇ ਤੀਹ, ਅਸੀਂ ਇਹ ਦੋ ਕਰੋੜ ਨਹੀਂ ਕਹਿੰਦੇ, ਅਸੀਂ ਤੀਹ ਲੱਖ ਦਵਾਂਗੇ, ਕਿਉਂਕਿ ਤੀਹ ਲੱਖ ਨੌਕਰੀਆਂ ਸਰਕਾਰ ਵਿੱਚ ਖਾਲੀ ਪਈਆਂ, ਪਹਿਲਾਂ ਆਂਦੇ ਉਹਨਾਂ ਨੂੰ ਭਰਾਂਗੇ। ਫੇਰ ਉਹਨਾਂ ਨੇ ਕਿਹਾ ਮਹਿਲਾ ਨੂੰ, ਮਹਿਲਾ ਦਾ ਜਿਹੜਾ ਇਹਨਾਂ ਨੇ ਬਣਾਇਆ ਰਿਜ਼ਰਵੇਸ਼ਨ ਦਾ, ਉਹ ਪਹਿਲਾਂ ਆਣ ਕੇ ਲਾਗੂ ਕਰਾਂਗੇ। ਜਿਹੜਾ ਮੋਦੀ ਨੇ ਕੀਤਾ ਉਹ ਲਾਗੂ ਨਹੀਂ ਹੋਣਾ, ਉਹ ਉਨੱਤੀ ਵਿੱਚ ਜਾ ਕੇ ਹੋਣਾ। ਪਰ ਜਦੋਂ ਕਾਂਗਰਸ ਸਰਕਾਰ ਆਣੀ ਆ, ਇੰਡੀਆ ਗਠਬੰਧਨ ਦੀ ਸਰਕਾਰ ਆਣੀ ਆ, ਮੈਡਮ ਯਾਮਿਨੀ ਗੋਮਰ ਜੀ ਐਮਪੀ ਬਣ ਕੇ ਜਾਣਾ ਵਾ, ਇਹਨਾਂ ਨੇ ਮਹਿਲਾ ਦੇ ਹੱਕ ਦੇ ਵਿੱਚ ਗੱਲ ਕਰਨੀ ਆ। ਉਹ ਗੱਲ ਸਾਡੇ ਉਹ ਪਹਿਲਾ ਪਹਿਲਾ ਵਿਧਾਇਕ ਜਿਹੜਾ ਹੋਊਗਾ ਉਹ ਵੀ ਇਹ ਮਹਿਲਾ ਦੇ ਲਈ ਹੋਊਗਾ।
ਐਂ ਹੀ ਬਣਾਣੇ ਆ ਮੈਡਮ ਜੀ। ਉਦੋਂ ਉਦੋਂ ਆਪ ਦੀ ਲਹਿਰ ਸੀਗੀ, ਹੁਣ ਕੋਈ ਲਹਿਰ ਨਹੀਂ ਹੈਗੀ। ਹੁਣ ਤਾਂ ਜੁੱਤੀਆਂ ਮਾਰਦੇ ਆ ਬੀਜੇਪੀ ਨੂੰ ਵੀ ਤੇ ਉਹਨਾਂ ਨੂੰ ਵੀ। ਤੁਸੀਂ ਸੋਸ਼ਲ ਮੀਡੀਆ ਤੇ ਪਲੀਜ਼ ਮੇਰੇ ਵੱਲੋਂ ਇੱਕ ਬੇਨਤੀ ਆ, ਸਾਰੇ ਹੀ ਉੱਦਾਂ ਤੁਸੀਂ ਐਕਟਿਵ ਆ, ਬਸ ਐ ਫੋਟੋ ਦੇਖ ਲਈ ਲੰਘਾਤੀ, ਉਹਨੂੰ ਦੇਖੋ, ਦੇਖ ਕੇ ਅੱਗੇ ਪੋਸਟ ਕਰੋ। ਕਾਂਗਰਸ ਆਊਗੀ, ਆਊਗੀ।
ਮੈਡਮ ਯਾਮਿਨੀ ਜੀ, ਚੱਬੇਵਾਲ ਸਾਹਿਬ ਦਾ ਇਲੈਕਸ਼ਨ ਸੀ, ਉਹਨਾਂ ਦੇ ਭਰਾ, ਉਹਨਾਂ ਦੀ ਵਾਈਫ ਨੂੰ ਜਾਂ ਉਹਨਾਂ ਦੇ ਜਿਹੜੇ ਹੋਰ ਮੈਂਬਰ ਇੱਥੇ ਆਉਂਦੇ ਸੀ, ਤੁਸੀਂ ਵੀ ਛੱਡਨੇ ਆ ਸਾਡੇ ਫਗਵਾੜੇ 'ਚ ਆਪਣੇ ਮੈਂਬਰ ਆ। ਸਾਡੀਆਂ ਭੈਣਾਂ ਮਾਵਾਂ ਨੇ ਔਰ ਸਾਡੇ ਉਹ ਨੌਜਵਾਨ ਬੱਚਿਆਂ ਨੇ, ਸਾਡੇ ਸਾਰੇ ਕੌਂਸਲਰ ਸਾਹਿਬਾਨਾਂ ਨੇ ਇੱਕ ਇੱਕ ਘਰ ਦੇ ਵਿੱਚ ਜਾ ਕੇ ਡਾਕਟਰ ਸਾਹਿਬ ਨੇ ਵੋਟਾਂ ਮੰਗੀਆਂ, ਪਰ ਉਹ ਗੱਦਾਰ ਅੱਜ ਪਾਰਟੀ ਦੇ ਵਿੱਚ ਪਿੱਠ ਤੇ ਛੁਰਾ ਮਾਰ ਕੇ ਨੱਠ ਗਿਆ। ਸੋ ਸਾਨੂੰ ਇਹ ਡਰ ਹੈ ਜਦੋਂ ਕਿਤੇ ਬਾਹਰੋਂ ਕੋਈ ਸਾਨੂੰ ਨੁਮਾਇੰਦਾ ਦਿੱਤਾ ਜਾਂਦਾ, ਸਾਨੂੰ ਕੈਂਡੀਡੇਟ ਦਿੱਤਾ ਜਾਂਦਾ, ਸਾਡਾ ਜਿਹੜੀ ਉਹ ਆਤਮਾ ਹਰਟ ਹੁੰਦੀ ਹੈ ਜਦੋਂ ਉਹਨੂੰ ਕੋਈ ਪੁੱਛਦਾ ਨਹੀਂ। ਗੱਲ ਕੁਝ ਨਹੀਂ ਹੁੰਦੀ, ਵਰਕਰ ਦੇ ਸੁੱਖ ਦੁੱਖ ਦੇ ਵਿੱਚ ਆ ਜਾਓ ਜਾਂ ਕਿਤੇ ਟੈਲੀਫੋਨ ਕਰ ਲਓ। ਪਿਛਲੇ ਇਲੈਕਸ਼ਨ ਦੇ ਵਿੱਚ ਡਾਕਟਰ ਸਾਹਿਬ ਨੇ ਮੇਰੇ ਖਿਆਲ ਜੋ ਮਿਹਨਤ ਫਗਵਾੜੇ ਵਾਲੇ ਨੇ ਕੀਤੀ ਆ, ਸ਼ਾਇਦ ਸਾਰੇ ਹੁਸ਼ਿਆਰਪੁਰ ਹਲਕੇ ਦੇ ਵਿੱਚ ਕਿਸੇ ਨੇ ਨਹੀਂ ਕੀਤੀ ਹੋਣੀ। ਸਾਡੇ ਕੌਂਸਲਰ ਸਾਹਿਬਾਨਾਂ ਨੇ, ਸਾਡੇ ਯੂਥ ਨੇ ਕੱਲੇ ਕੱਲੇ ਘਰ ਦੇ ਵਿੱਚ ਜਾ ਕੇ ਵੋਟਾਂ ਉਹਨਾਂ ਲਈ ਮੰਗੀਆਂ। ਉਹ ਛੱਡ ਕੇ ਚੱਲ ਜਾਂਦੇ ਸੀ, ਇਹ ਰੈਗੂਲਰ ਚੱਲਦੇ ਸੀ। ਸੋ ਸਾਨੂੰ ਆਸ ਹੈ ਹੁਣ ਵੀ ਤੁਸੀਂ ਧਾਲੀਵਾਲ ਸਾਹਿਬ ਦੀ ਪੱਗ ਦਾ, ਉਹਨਾਂ ਦੀ ਇੱਜ਼ਤ ਦਾ ਧਿਆਨ ਰੱਖਦੇ ਹੋਏ ਉਹਦੇ ਨਾਲ ਵੀ ਵੱਧ ਆਪਾਂ ਸਾਰਿਆਂ ਨੇ ਮਿਹਨਤ ਕਰਨੀ ਆ ਔਰ ਵੱਡੀ ਲੀਡ ਦੇ ਨਾਲ ਜਿਹੜਾ ਆ ਫਗਵਾੜੇ ਤੋਂ ਮੈਡਮ ਜੀ ਨੂੰ ਜਿਤਾਉਣਾ।
ਸਾਰਿਆਂ ਦੀਆਂ ਡਿਊਟੀਆਂ ਲਾਤੀਆਂ, ਇੱਦਾਂ ਹੀ ਲੁਧਿਆਣੇ ਡਿਊਟੀਆਂ ਲਾਤੀਆਂ, ਲੁਧਿਆਣੇ ਮੀਟਿੰਗ ਕਰਾਈ ਵੀ। ਸੋ ਸਾਰੇ ਪੂਰੇ ਪੰਜਾਬ 'ਚ ਹੀ ਮੀਟਿੰਗਾਂ ਕਰਾਉਣੀਆਂ ਮੋਰਚੇ ਨੇ, ਪਰ ਸਾਡਾ ਇਹ ਹਲਕਾ ਆ ਹੁਸ਼ਿਆਰਪੁਰ। ਸਾਡੀ ਕੋਸ਼ਿਸ਼ ਹੋਊਗੀ ਕਿ ਵੱਧ ਤੋਂ ਵੱਧ ਤੁਹਾਡੇ ਜਿੰਨੇ ਹਲਕੇ ਆ, ਭੁਲੱਥ ਆ, ਟਾਂਡਾ ਆ, ਦਸੂਹਾ ਆ, ਮੁਕੇਰੀਆਂ ਆ, ਚੱਬੇ ਵਾਲਿਆ, ਬੜੀ ਵੱਡਾ ਵੋਟ ਬੈਂਕ ਆ ਸਾਡਾ ਭਾਈਚਾਰੇ ਦਾ, ਔਰ ਸਾਰਾ ਵੋਟ ਬੈਂਕ ਜੁੜਿਆ ਆ, ਅਲੱਗ-ਅਲੱਗ ਨਹੀਂ ਹੈ, ਕਿਉਂਕਿ ਹਰ ਬੰਦੇ ਨੂੰ ਪਤਾ ਕਿ ਕਾਂਗਰਸ ਇੱਕ ਸੈਕੂਲਰ ਪਾਰਟੀ ਆ।
ਬਿਲਕੁਲ ਬੇਫਿਕਰ ਹੋ ਕੇ ਸੌ ਰਿਹਾ, ਕਿਉਂਕਿ ਸਾਡੇ ਜੋ ਵਿਧਾਇਕ ਹਨ ਉਹ ਸਰਦਾਰ ਬਲਵਿੰਦਰ ਸਿੰਘ ਧਾਲੀਵਾਲ ਹਨ। ਕਿਤੇ ਕੋਈ ਮੀਟਿੰਗ ਜਾਂ ਰੈਲੀ ਰੱਖੀ ਹੋਵੇ, ਮੈਂ ਰੱਖੀ ਸੀ ਘਰ, ਤਾਂ ਉੱਥੇ ਹੀ ਅਚਾਨਕ ਫੋਨ ਆਇਆ ਇਹਨਾਂ ਨੂੰ ਪਹਿਲਾਂ ਘਰੋਂ ਤੁਰਨ ਲੱਗਿਆ ਵੀ ਕਿਸੇ ਦੀ ਡੈਥ ਹੋ ਗਈ ਆ। ਕਹਿੰਦੇ ਸੋਹਣ ਸਿੰਘ ਜੀ, ਰੈਲੀ ਦਾ ਸਾਰਾ ਕੀਤਾ ਕਰਾਇਆ ਪ੍ਰੋਗਰਾਮ ਰੱਦ ਕਰ ਦਿਓ, ਕਿਉਂਕਿ ਪਹਿਲਾਂ ਆਪਾਂ ਡੈਥ ਜਿੱਥੇ ਹੋਈ ਆ ਉੱਥੇ ਪਹੁੰਚਣਾ। ਸੋ ਇਦਾਂ ਦੇ ਸਾਨੂੰ ਜੋ ਐਮਐਲਏ ਮਿਲੇ ਆ, ਜੋ ਮਾਣ ਆ, ਜੋ ਕਰਦੇ ਆ। ਅੱਜ ਇਹ ਜਾਣਦੇ ਆ ਕਿ ਮੈਂ ਸਮਰਾਲੇ ਇਸ ਵਕਤ ਡਿਊਟੀ ਨਿਭਾ ਰਿਹਾ, ਪਰਿਵਾਰ ਦੀਆਂ ਜ਼ਿੰਮੇਵਾਰੀਆਂ ਲਈ ਕੰਮ ਕਰ ਰਿਹਾ, ਪਰ ਅੱਜ ਤੋਂ ਬਲਵਿੰਦਰ ਸਿੰਘ ਧਾਲੀਵਾਲ ਜੀ, ਜੇ ਫਗਵਾੜੇ ਦੀ ਯਾਮਿਨੀ ਗੋਮਰ ਜੀ ਨੇ ਤੁਹਾਡੇ ਨਾਲ ਤੁਸੀਂ ਹਾਂ ਕੀਤੀ ਆ ਇੱਥੋਂ ਕਰਨ ਲਈ, ਮੇਰੀ ਗੱਡੀ ਤੇ ਸੋਹਣ ਸਿੰਘ ਅੱਜ ਤੋਂ ਹੀ ਘਰ ਚੌਵੀ ਘੰਟੇ ਮੌਜੂਦ ਰਹੂਗਾ। ਅੱਜ ਤੋਂ ਦੋ ਮਹੀਨੇ ਵਾਸਤੇ ਨੌਕਰੀ ਛੱਡੀ।
ਇਹ ਸਰਦਾਰ ਸੋਹਣ ਸਿੰਘ ਦਾ ਵਾਅਦਾ, ਜਦੋਂ ਮਰਜ਼ੀ ਦੇਖ ਲਓ, ਜਦੋਂ ਵੀ ਫੋਨ ਆਊਗਾ ਸਰਦਾਰ ਸੋਹਣ ਸਿੰਘ ਦੀ ਗੱਡੀ ਦਾ ਤੇਲ ਵੀ ਆਪਣਾ, ਗੱਡੀ ਵੀ ਆਪਣੀ ਤੇ ਸਰਦਾਰ ਸੋਹਣ ਸਿੰਘ ਜੀ ਵੀ। ਤਾਂ ਸੋ ਅੱਜ ਤੋਂ ਤੁਹਾਡੇ ਲਈ ਦੋ ਮਹੀਨੇ ਲਈ ਨੌਕਰੀ ਛੱਡੀ। ਮੇਰਾ ਹਲਕਾ ਯਾਮਿਨੀਗੋਮਰ ਜੀ ਪਿੰਡ ਨਡਾਲੋਂ ਪੈਂਦਾ, ਤੁਹਾਡਾ ਚੱਬੇਵਾਲ ਵਾਲਾ ਵੀ ਆ। ਕੋਟ ਫਤੂਹੀ ਮੇਰੀ ਬੈਠਕ ਬੈਠਣੀ ਉੱਠਣੀ ਸਾਰਿਆਂ ਨਾਲ ਆ। ਮੇਰੇ ਤੁਹਾਡਾ ਇੱਥੇ ਹੀ ਨਹੀਂ, ਉਸ ਏਰੀਏ ਦੇ ਵਿੱਚ ਵੀ ਮੈਂ ਵੜ ਕੇ ਸਾਡਾ ਪਿੰਡ ਦੇ ਸਰਪੰਚ ਅਚਲ ਸਿੰਘ ਜੀ ਹੋਣੀ, ਸਾਡੇ ਜਿੰਨੇ ਵੀ ਆ ਉੱਧਰ ਮਖਸੂਸਪੁਰ, ਈਸਪੁਰ, ਪਜੌੜਾ ਸਾਡੇ ਪਿੰਡ ਆ, ਅਸੀਂ ਉਹਨਾਂ ਵਿੱਚ ਵੀ ਤੁਹਾਨੂੰ ਉੱਥੇ ਮੈਂ ਟੱਕਰਾਂਗਾ, ਐਦਾਂ ਹੀ ਸਟੇਜਾਂ ਤੇ ਰਹਾਂਗਾ। ਪਰ ਇਹ ਗੱਲ ਆ ਕਿ ਤੁਸੀਂ ਜੋ ਕਿਹਾ, ਜੋ ਮੇਰੇ ਵੀਰ ਕਿਸਾਨਾਂ ਲਈ ਬਾਜਵਾ ਸਾਹਿਬ ਨੇ ਜੋ ਕਿਹਾ, ਉਹ ਚੀਜ਼ ਨੂੰ ਲੈ ਕੇ ਜੋ ਅਸੀਂ ਸੱਚ ਮੈਂ ਅਸੀਂ ਪਹਿਲਾਂ ਖਾੜਕੂਵਾਦ ਦੇ ਵਿੱਚ ਵੀ ਦੁੱਖ ਭੋਗਿਆ, ਪਰ ਅੱਜ ਅਕਾਲੀ ਪਾਰਟੀ ਨੇ ਕਦੀ ਸਾਡੇ ਕਦੇ ਥਾਣੇ ਜਾ ਕੇ ਮਦਦ ਨਹੀਂ ਕੀਤੀ ਜਾਂ ਕਿਸੇ ਪਿੱਛੇ ਵੀ ਜਾ ਕੇ ਕੋਈ ਮਦਦ ਨਹੀਂ ਕੀਤੀ। ਉਸ ਵਕਤ ਵੀ ਸਾਨੂੰ ਕਾਂਗਰਸ ਦੇ ਲੀਡਰ ਹੀ ਕੰਮ ਆਉਂਦੇ ਸੀ। ਉਸ ਵੇਲੇ ਸੋਹਣ ਸਿੰਘ ਜਾਂਗੜੀਵਾਲ ਸਾਹਿਬ ਹੁੰਦੇ ਸੀ, ਉਸ ਵੇਲੇ ਅਸੀਂ ਉਹਨਾਂ ਦੇ ਕੋਲ ਜਾਈਦਾ ਹੁੰਦਾ ਸੀ ਬਈ ਅੱਜ ਸਾਡੇ ਬੱਚਿਆਂ ਨੂੰ ਕੋਈ ਪੁਲਿਸ ਵਾਲੇ ਉਸੇ ਥਾਣੇ 'ਚ ਲੈ ਕੇ ਗਏ ਆ ਜਾਂ ਉੱਥੇ ਲੈ ਕੇ ਗਏ ਆ, ਆ ਮਾਈਓ ਪੱਟੀ ਤੋਂ ਬੈਠੇ ਆ। ਤੁਸੀਂ ਦੱਸੋ ਜੀ, ਕਦੀ ਕਿਸੇ ਦੇ ਭੋਗ ਦੇ ਉੱਤੇ, ਕਿਸੇ ਭੋਗ ਦੇ ਉੱਤੇ ਸੋਹਣ ਸਿੰਘ ਠਿੰਡਲ ਗਿਆ ਕਦੀ? ਕਿਸੇ ਜੁਝਾਰੂ ਦੇ, ਕਿਸੇ ਖਾੜਕੂ ਦੇ ਸਿੰਘ ਦੇ ਗਿਆ? ਤਾਂ ਅੱਜ ਉਹ ਖਾੜਕੂਵਾਦ ਦੇ ਉੱਤੇ ਗੱਲਾਂ ਕਰਦੇ ਆ, ਬਿਲਕੁਲ ਗਲਤ ਆ। ਇਹ ਤੁਸੀਂ ਜਾਣਦੇ ਆ। ਸੋਹਣ ਸਿੰਘ ਠਿੰਡਲ ਨੇ ਕਦੀ ਕਿਸੇ ਦੇ ਘਰ ਗਰੀਬ ਦੇ ਜਾ ਕੇ ਅਫਸੋਸ ਕੀਤਾ? ਕਦੀ ਨਹੀਂ ਕੀਤਾ। ਅੱਜ ਸਾਡੇ ਉਹ ਜਸਵੀਰ ਸਿੰਘ ਭੱਟੀ ਆ, ਖੇੜਾ ਆ, ਚਾਰ ਪੰਜ ਪੰਜ ਸੱਤ ਬੰਦੇ ਹੈਗੇ ਆ, ਮੈਂ ਸਾਰੇ ਜਾਣੇ ਮੇਰੇ ਵਾਕਫ ਆ ਕਿ ਉਹ ਮੇਰੇ ਮਾਈਓ ਪੱਟੀ ਦੇ ਸਾਥੀ ਜਾਣਦੇ ਆ, ਉਹ ਮੇਰੇ ਨਾਲ ਰਹੇ ਆ। ਪਰ ਮੈਂ ਇਹ ਗੱਲ ਕਹਿਣਾ ਕਿ ਪਿੰਡਾਂ ਦੇ ਲੋਕ ਇਸ ਵਕਤ ਸਾਰਿਆਂ ਨੂੰ ਪਛਾਣ ਚੁੱਕੇ ਆ, ਤੁਹਾਡੀ ਜਿੱਤ ਯਕੀਨੀ ਆ, ਕਿਉਂਕਿ ਜਿੰਨੀ ਵੋਟ ਕਾਂਗਰਸ ਦੀ ਚੱਬੇਵਾਲ ਸਾਹਿਬ ਕੋਲ ਸੀ, ਸਾਡੀ ਮੀਟਿੰਗ ਕੋਰਟ ਹੋ ਚੁੱਕੀ ਆ ਸਰਪੰਚਾਂ ਦੀ, ਉਹ ਤੁਹਾਡੇ ਨਾਲ ਆ, ਉਹ ਇਕੱਲੇ ਦੇ ਇਕੱਲੇ ਹੀ ਆ ਇਸ ਵੇਲੇ ਵੀ, ਕਿਉਂਕਿ ਤੁਹਾਡੀ ਜਿੱਤ ਯਕੀਨੀ ਆ। ਔਰ ਫਗਵਾੜੇ ਤੋਂ ਸਾਹਿਬ ਨੇ ਵਾਅਦਾ ਕੀਤਾ, ਸਾਡਾ ਇੱਕ ਇੱਕ ਵਰਕਰ, ਮੇਰੀਆਂ ਸਾਰੀਆਂ ਭੈਣਾਂ ਮੈਨੂੰ ਜਾਣਦੀਆਂ ਵੀ ਇਹਨਾਂ ਦੇ ਨਾਲ ਸਾਡੀ ਸਾਰੀ ਜਿੰਨੀ ਵੀ ਟੀਮ ਆ, ਇੱਕ ਤੋਂ ਇੱਕ, ਬੱਚੇ ਤੋਂ ਬੱਚਾ, ਸਾਡੇ ਤੇ ਕਾਂਗਰਸ ਦੇ ਲਈ ਬੱਚੇ ਤੋਂ ਬੱਚਾ ਵੀ ਅੱਗੇ ਮੇਰੇ ਤੇ ਇੱਦਾਂ ਹੀ ਹੋਇਆ ਸੀ। ਮੈਂ ਕਹਿ ਸੀ ਇੱਕ ਬੱਚਾ ਆਇਆ, ਉਹ ਇੱਦਾਂ ਇੱਦਾਂ ਕਹਿ ਕੇ ਮੈਨੂੰ ਕਹਿ ਗਿਆ, ਉਹ ਤੋਂ ਇਹ ਗੱਲ ਬਣਾ ਲਈ ਸੀ। ਤਾਂ ਸੋ ਗੱਲ ਮੈਂ ਕਹਿੰਦਾ ਬੱਚਿਆਂ 'ਚ ਵੀ ਉੱਦਮ ਆ, ਜੋ ਧਾਲੀਵਾਲ ਸਾਹਿਬ ਦੇ ਕੀਤੇ ਕੰਮ ਆ। ਫਗਵਾੜੇ ਤੋਂ ਤੁਹਾਨੂੰ ਬੇਫਿਕਰ ਰਹਿਣਾ ਚਾਹੀਦਾ।
ਮੈਂ ਆਪਣੀ ਟੀਮ ਦੇ ਨਾਲ ਅਸੀਂ daily day to door to door ਜਾਂਦੇ ਹਾਂ, ਜਿਹਦੇ ਵਿੱਚ ਅਸੀਂ ਆਪਣੀ ਅ, ਮਹਿਲਾ ਵਿੰਗ ਦੀਆਂ ਜਿਹੜੀਆਂ ਪੰਜ ਨੀਤੀਆਂ ਤੁਸੀਂ ਜਾਣਦੇ ਹੀ ਹੋਵੋਗੇ, ਜਿਹੜਾ ਮਹਿਲਾ ਕਾਂਗਰਸ ਵੱਲੋਂ ਸਾਨੂੰ ਦਿੱਤੀਆਂ ਹੋਈਆਂ, ਉਹ ਅਸੀਂ ਜਾ ਕੇ ਉਹਦਾ ਪ੍ਰਚਾਰ ਵੀ ਕਰਦੇ ਹਾਂ। ਤਾਂ ਪਲੱਸ ਆਪਾਂ ਯਾਮਨੀ ਜੀ ਦਾ ਵੀ ਪ੍ਰਚਾਰ ਕਰ ਰਹੇ ਹਾਂ ਕਿ ਸਾਡੇ ਜਿਹੜੇ ਮਹਿਲਾ ਵਿੰਗ ਦੇ ਕੈਂਡੀਡੇਟ ਆਏ ਆ, ਤਾਂ ਆਪਾਂ ਉਹਨਾਂ ਨੂੰ ਭਾਰੀ ਮਤ ਨਾਲ ਜਿੱਤ ਕੇ ਜਿਤਾ ਕੇ ਕਾਂਗਰਸ ਉਹਦੇ ਵਿੱਚ ਭੇਜਣਾ ਹੈ, ਐਮਪੀ ਆਫ ਪਾਰਲੀਮੈਂਟ ਦੇ ਵਿੱਚ ਭੇਜਣਾ ਹੈ। ਤਾਂ ਐਂਡ ਦੇ ਵਿੱਚ ਮੈਂ ਇਹੀ ਕਹੂੰਗੀ, ਕਾਂਗਰਸ ਪਾਰਟੀ, ਮਹਿਲਾ ਕਾਂਗਰਸ।
ਸਭ ਤੋਂ ਪਹਿਲਾਂ ਤਾਂ ਅੱਜ ਗੁਰੂ ਤੇਗ ਬਹਾਦਰ ਜੀ ਦੇ ਪ੍ਰਕਾਸ਼ ਉਤਸਵ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ।
ਮੈਨੂੰ ਅੱਜ ਇੱਥੇ ਆ ਕੇ ਬਹੁਤ ਖੁਸ਼ੀ ਹੋ ਰਹੀ ਹੈ ਕਿਉਂਕਿ ਸਰਦਾਰ ਬਲਵਿੰਦਰ ਸਿੰਘ ਜੀ ਦੀ ਜਿਹੜੀ ਹੈ ਟੀਮ ਆ ਧਾਰੀਵਾਲ ਸਾਹਿਬ ਦੀ, ਮੈਂ ਇਹ ਇੱਥੇ ਇਹ ਨਹੀਂ ਕਹਿ ਰਹੀ ਕਿ ਵੀ ਉਹ ਜੋ ਮੈਨੂੰ ਇੱਥੇ ਆ ਕੇ ਮਹਿਸੂਸ ਹੋਇਆ ਕਿ ਉਹ ਲੀਡਰ ਆ ਤਾਂ ਤੁਸੀਂ ਸਾਰੇ ਵਰਕਰ ਆ। ਮੈਨੂੰ ਇਸ ਤਰ੍ਹਾਂ ਲੱਗ ਰਿਹਾ, ਮੈਂ ਕਿਸੇ ਹੋਰ ਵਿ- ਵਿਅਕਤੀ ਵਿਸ਼ੇਸ਼ ਦਾ ਨਾਂ ਨਹੀਂ ਲੈ ਰਹੀ, ਕਿਉਂਕਿ ਇੱਥੇ ਆ ਕੇ ਮੈਨੂੰ ਜੋ ਫੀਲ ਹੋ ਰਿਹਾ ਉਹ ਇਹ ਹੋ ਰਿਹਾ ਕਿ ਸਾਰੇ ਟੀਮ ਬਣ ਕੇ ਕੰਮ ਕਰ ਰਹੇ ਹੋ, ਤਾਂ ਇਸ ਚੀਜ਼ ਦੀ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ। ਸਾਡੀ ਜਿਹੜੀ ਆ ਮੀਟਿੰਗ ਹੈ, ਇਹ ਕੋਈ ਪਬਲਿਕ ਮੀਟਿੰਗ ਤਾਂ ਹੈ ਨਹੀਂ ਕਿ ਵੀ ਤੁਹਾਨੂੰ ਕਾਂਗਰਸ ਦੀਆਂ ਨੀਤੀਆਂ ਬਾਰੇ ਦੱਸਿਆ ਜਾਏ ਦੱਸਿਆ ਜਾਏ ਕਿ ਕਾਂਗਰਸ ਕਦੋਂ ਤੋਂ ਚੱਲ ਰਹੀ ਹੈ, ਕੀ ਕੀ ਕੀਤਾ ਕਾਂਗਰਸ ਨੇ। ਅਸੀਂ ਅੱਜ ਸਾਰੇ ਇਸ ਕਰਕੇ ਇੱਥੇ ਇਕੱਠੇ ਹੋਏ ਆ ਕਿ ਤੁਸੀਂ ਮੈਨੂੰ ਜਾਣ ਸਕੋ, ਮੈਂ ਤੁਹਾਨੂੰ ਜਾਣ ਸਕਾਂ, ਕਿਉਂਕਿ ਅਸੀਂ ਰਲ ਕੇ ਕੰਮ ਕਰਨਾ। ਹਜੇ ਬਹੁਤ ਲੰਬਾ ਸ- ਅ, ਰਸਤਾ ਹੈ, ਅਸੀਂ ਉਹ ਰਸਤਾ ਸਾਰਿਆਂ ਨੇ ਇਕੱਠੇ ਤੈਅ ਕਰਨਾ। ਮੈਂ ਬਹੁਤ ਆਮ ਘਰ ਤੋਂ ਆਉਂਦੀ ਹਾਂ। ਮੈਂ ਕਦੀ ਸੁਪਨੇ 'ਚ ਵੀ ਨਹੀਂ ਸੋਚਿਆ ਸੀ ਕਿ ਪਾਰਟੀ ਮੈਨੂੰ ਇੰਨੀ ਵੱਡੀ ਰਿਸਪੌਂਸਿਬਿਲਿਟੀ ਨਾਲ ਨਵਾਜ਼ੇਗੀ। ਮੈਨੂੰ ਅੱਠ ਤੋਂ ਦਸ ਸਾਲ ਹੋ ਗਏ ਪਾਰਟੀ 'ਚ ਕੰਮ ਕਰਦੇ ਹੋਏ। ਜੋ ਡਿਊਟੀ ਪਾਰਟੀ ਨੇ ਦਿੱਤੀ, ਮੈਂ ਅੱਜ ਤੱਕ ਉਹ ਪਾਰਟੀ ਅ, ਉਹ ਹਰ ਡਿਊਟੀ ਨੂੰ ਆਪਣੇ ਦਿਲੋਂ ਜਾਨ ਨਾਲ ਨਿਭਾਇਆ। ਇਸ ਨੂੰ ਵੀ ਮੈਂ ਪੱਕਾ ਨਿਭਾਵਾਂਗੀ। ਅਸੀਂ ਲੋਕਾਂ ਤੱਕ ਇੱਕ ਆਵਾਜ਼, ਰਿਕੁਐਸਟ ਕਰਾਂਗੀ ਤੁਹਾਨੂੰ ਕਿ ਅਸੀਂ ਲੋਕਾਂ ਤੱਕ ਇੱਕ ਆਵਾਜ਼ ਲੈ ਕੇ ਜਾਣੀ ਹੈ। ਮੈਨੂੰ ਤੁਹਾਡੇ ਨਾਲ ਗੱਲ ਕਰਕੇ, ਤੁਹਾਡੀਆਂ ਗੱਲਾਂ ਸੁਣ ਕੇ, ਮੈਂ ਸਾਰਾ ਕੁਝ ਸੁਣ ਰਹੀ ਸੀ, ਜੋ ਜੋ ਸਾਰਿਆਂ ਨੇ ਕਹਿਣਾ, ਮੈਂ ਉਹ ਪੁਆਇੰਟਸ ਵੀ ਲਿਖੇ ਕਿ ਕਿਸ ਕਿਸ ਬਾਰੇ ਸਾਰੇ ਜਾਣਨਾ ਚਾਹੁੰਦੇ ਆ। ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਇੱਕ ਰੋਸ਼ ਆ ਕਿ ਬਈ ਜੋ ਪਾਰਟੀ ਛੱਡ ਕੇ ਚਲੇ ਜਾਂਦੇ ਆ, ਅੱਜ ਆਉਂਦੇ ਆ, ਕੱਲ੍ਹ ਚਲੇ ਜਾਂਦੇ ਆ। ਮੈਂ ਤੁਹਾਨੂੰ ਇੱਕ ਚੀਜ਼ ਆਪਣੀ ਫੈਮਿਲੀ ਦੇ ਬਾਰੇ ਦੱਸਣਾ ਚਾਹਾਂਗੀ, ਮੈਨੂੰ ਲੱਗਦਾ ਹੈ ਬਹੁਤ ਜ਼ਿਆਦਾ ਜ਼ਰੂਰੀ ਹੈ, ਮੈਨੂੰ ਇਸ ਬਾਰੇ ਹਰ ਜਗ੍ਹਾ ਗੱਲ ਕਰਨੀ ਚਾਹੀਦੀ ਆ। ਮੈਂ ਇੱਕ ਇਸ ਤਰ੍ਹਾਂ ਦੇ ਪਰਿਵਾਰ ਤੋਂ ਆ ਜਿੱਥੇ ਮੈਂ ਚਾਹੇ ਆਪਣੇ ਸਹੁਰੇ ਪਰਿਵਾਰ ਦੀ ਗੱਲ ਕਰਾਂ ਜਾਂ ਆਪਣੇ ਮਾਪੇ ਪਰਿਵਾਰ ਦੀ ਗੱਲ ਕਰਾਂ, ਦੋਨੋਂ ਹੀ ਫੈਮਿਲੀਜ਼ ਕੱਟੜ ਕਾਂਗਰਸੀ ਫੈਮਿਲੀਜ਼ ਆ। ਅੱਜ ਤੋਂ ਨਹੀਂ, ਮੇਰੇ ਜਿਹੜੇ ਦਾਦਾ ਜੀ ਵੀ ਹੁੰਦੇ ਸੀ, ਉਹ ਆਪਣੇ ਟਾਈਮ ਤੇ ਕਾਂਗਰਸ ਦੇ ਬਲਾਕ ਪ੍ਰੈਜ਼ੀਡੈਂਟ ਰਹੇ ਆ ਉਸ ਟਾਈਮ ਤੇ। ਉਸ ਤੋਂ ਬਾਅਦ ਜਦੋਂ ਚਲੋ ਦੂਜੀ ਪਾਰਟੀ ਆਈ, ਝਾੜੂ ਵਾਲੀ ਆਈ, ਥੋੜਾ ਜਿਹਾ ਸਿਸਟਮ ਚੇਂਜ ਹੋਇਆ, ਇੱਕ ਰੈਵੋਲੂਸ਼ਨ ਜਿਹਾ ਸੀਗਾ, ਮੈਂ ਉਹਨਾਂ ਨੂੰ ਜੁਆਇਨ ਵੀ ਕੀਤਾ। ਤੇ ਜਦੋਂ ਮੈਂ ਪਾਰਟੀ ਉਹ ਜੁਆਇਨ ਵੀ ਕੀਤੀ ਸੀ ਨਾ, ਤੇ ਮੇਰੇ ਫਾਦਰ ਨੇ ਮੈਨੂੰ ਇੱਕ ਚੀਜ਼ ਕਹੀ ਸੀ, ਕਹਿੰਦੇ ਕਿ ਯ- ਅਹ ਯਾਮਿਨੀ, ਤੂੰ ਨਾ ਸਾਡਾ ਨਾ ਧਰਮ ਭ੍ਰਸ਼ਟ ਕਰਤਾ। ਤਾਂ ਮੈਂ ਇਹੋ ਜਿਹੀ ਪਾਰਟੀ ਨੂੰ, ਫੈਮਿਲੀ ਨੂੰ ਬਿਲੋਂਗ ਕਰਦੀ ਹਾਂ ਜਿੱਥੇ ਕਾਂਗਰਸ ਨੂੰ ਆਪਣਾ ਧਰਮ ਮੰਨਦੇ ਆ ਤੇ ਆਪਣੇ ਧਰਮ ਨਾਲ ਕਦੀ ਕੋਈ ਧੋਖਾ ਨਹੀਂ ਕਰਦਾ। ਇਸ ਕਰਕੇ ਤੁਸੀਂ ਮੇਰੇ ਉੱਪਰ ਪੂਰਾ ਭਰੋਸਾ ਕਰ ਸਕਦੇ ਹੋ। ਜੇ ਤੁਸੀਂ ਮੈਨੂੰ ਆਪਣਾ ਆਸ਼ੀਰਵਾਦ ਦਿੰਦੇ ਹੋ, ਆਪਣਾ ਪਿਆਰ ਦਿੰਦੇ ਹੋ, ਮੈਂ ਜ਼ਿੰਦਗੀ ਭਰ ਇੱਥੇ ਹੀ ਹਾਂ, ਕਿਤੇ ਨਹੀਂ ਜਾਊਂਗੀ ਮੈਂ। ਮੈਨੂੰ ਇਹ ਵੀ ਖੁਸ਼ੀ ਹੋ ਰਹੀ ਹੈ ਕਿ ਜਿਨ੍ਹਾਂ ਨੇ ਪਿਛਲੀ ਮੇਰੀ ਇਲੈਕਸ਼ਨ 'ਚ ਦੂਸਰੀ ਪਾਰਟੀ 'ਚ ਮੇਰਾ ਸਾਥ ਦਿੱਤਾ ਸੀ, ਉਹ ਅੱਜ ਵੀ ਇੱਥੇ ਆ ਕੇ ਖੜੇ ਹੋਏ ਆ, ਮੇਰੇ ਨਾਲ ਇੱਥੇ ਹੈ- ਹੈਗੇ ਆ। ਤੇ ਮੈਨੂੰ ਇਸ ਕਰਕੇ ਤੁਸੀਂ ਇਹ ਸੋਚ ਸਕਦੇ ਆ ਕਿ ਜਿਨ੍ਹਾਂ ਨਾਲ ਮੇਰਾ ਰਿਸ਼ਤਾ ਬਣਦਾ, ਉਹ ਪੱਕਾ ਰਿਸ਼ਤਾ ਬਣਦਾ।
ਹੁਣ ਸਮਝਣ ਦੀ ਲੋੜ ਇਹ ਹੈ ਕਿ ਇਸ ਇਲੈਕਸ਼ਨ ਦਾ ਮਹੱਤਵ ਕੀ ਹੈ। ਇਲੈਕਸ਼ਨ ਹਰ ਪੰਜ ਸਾਲ 'ਚ ਹੁੰਦੇ ਆ, ਵਿਧਾਨ ਸਭਾ ਦੇ ਵੀ ਹੁੰਦੇ ਆ, ਲੋਕ ਸਭਾ ਦੇ ਵੀ ਹੁੰਦੇ ਆ, ਲੇਕਿਨ ਸਾਨੂੰ ਸਾਰਿਆਂ ਨੂੰ ਇੱਕ ਚੀਜ਼ ਜ਼ਰੂਰ ਸਮਝਣੀ ਪੈਣੀ ਹੈ ਕਿ ਇਹ ਵਾਲੀ ਜਿਹੜੀਆਂ ਚੋਣਾਂ, ਇਹ ਕੋਈ ਆਮ ਇਲੈਕਸ਼ਨ ਨਹੀਂ ਹੈ, ਇਹ ਇੱਕ ਯੁੱਧ ਹੈ, ਇੱਕ ਲੜਾਈ ਆ ਸਾਡੇ ਹਿੰਦੁਸਤਾਨ ਨੂੰ ਬਚਾਉਣ ਦੀ ਲੜਾਈ, ਸਾਡੇ ਕਨਸਟੀਟਿਊਸ਼ਨ, ਸਾਡੇ ਸੰਵਿਧਾਨ ਨੂੰ ਬਚਾਉਣ ਦੀ ਲੜਾਈ। ਇਸ ਕਰਕੇ ਇਹਦੇ ਲਈ ਸਾਨੂੰ ਹਰ ਇਨਸਾਨ ਤੱਕ ਪਹੁੰਚਣਾ ਪੈਣਾ, ਚਾਹੇ ਕਿਸੇ ਦੇ ਹੱਥ ਜੋੜਨ ਜੋੜਨੇ ਪੈਣ, ਕਿਸੇ ਦੇ ਪੈਰ ਸਾਨੂੰ ਫੜਨ ਫੜਨੇ ਪੈਣ, ਸਾਨੂੰ ਪਿੱਛੇ ਨਹੀਂ ਰਹਿਣਾ, ਕਿਉਂਕਿ ਜੇ it is very much possible, sorry, ਥੋੜੀ ਇੰਗਲਿਸ਼ ਆ ਜਾਂਦੀ ਹੈ, ਮੈਂ ਇੰਗਲਿਸ਼ ਦੀ ਟੀਚਰ ਹਾਂ, ਮੈਂ ਕੰਟਰੋਲ ਨਹੀਂ ਕਰ ਸਕਦੀ, ਇੰਗਲਿਸ਼ ਪੜ੍ਹਾਉਂਦੀ ਹਾਂ ਮੈਂ। ਚਾਹੇ ਜੋ ਕੁਝ ਵੀ ਹੋ ਜਾਏ, ਸਾਨੂੰ ਇੱਕ ਬਿਲਕੁਲ ਪੱਕਾ ਬਣਾਉਣਾ ਹੈ ਕਿ ਇਸ ਇਲੈਕਸ਼ਨ ਦੇ ਵਿੱਚ ਸਿਰਫ ਔਰ ਸਿਰਫ ਕਾਂਗਰਸ ਪਾਰਟੀ ਹੀ ਜਿੱਤਣੀ ਚਾਹੀਦੀ ਆ, ਕਿਉਂਕਿ ਹਿੰਦੁਸਤਾਨ ਨੂੰ ਬਚਾਉਣ ਲਈ ਸਿਰਫ ਇੱਕੋ ਹੀ ਪਾਰਟੀ ਕੰਮ ਕਰ ਸਕਦੀ ਹੈ, ਤਾਂ ਉਹ ਹੈ ਕਾਂਗਰਸ ਪਾਰਟੀ। ਦੇ ਵਿੱਚ ਤਾਂ ਹੋਈ ਹੈ, ਜੇ ਉਹ ਨਾ ਹੁੰਦੀ ਤਾਂ ਅੱਜ ਤੱਕ ਆ ਸਕੂਲ, ਆ ਹਸਪੀਟਲ ਕੁਝ ਵੀ ਨਹੀਂ ਹੋਣਾ ਸੀ। ਲੋਕਾਂ ਤੱਕ ਅਸੀਂ ਇਹ ਆਵਾਜ਼ ਲੈ ਕੇ ਜਾਣਾ ਹੈ ਕਿ ਕਾਂਗਰਸ ਪਾਰਟੀ ਸਿਰਫ ਲੋਕਾਂ ਨੂੰ ਗੱਲਾਂ ਲੋਕਾਂ ਨਾਲ ਗੱਲਾਂ ਨਹੀਂ ਕਰ ਰਹੀ ਹੈ, ਉਹ ਲੋਕਾਂ ਦੇ ਨਿਆਂ ਦੇ ਨਾਲ ਖੜੀ ਹੈ। ਮੈਂ ਇਹ ਚੀਜ਼ ਲਿਖੀ ਹੈ, ਕਿਸਾਨ ਦੀ ਗੱਲ ਬਿਲਕੁਲ ਬਾਰ ਬਾਰ ਆ ਰਹੀ ਹੈ। ਕਿਸਾਨ ਸਾਡੇ ਅੰਨਦਾਤਾ, ਜਿਨ੍ਹਾਂ ਦੇ ਕਰਕੇ ਸਾਡੇ ਘਰ ਰੋਟੀ ਬਣਦੀ ਹੈ। ਜਿੱਦਾਂ ਅਸੀਂ ਕਹਿ ਰਹੇ ਹਾਂ, ਨੋ ਫਾਰਮਰ ਨੋ ਫੂਡ। ਕਿਸਾਨਾਂ ਕਿਸਾਨ ਜਿਨ੍ਹਾਂ ਨੂੰ ਖੇਤਨਾ ਕੋਈ ਬੁਰੀ ਗੱਲ ਹੈ, ਬਟ ਸਾਡੇ ਪੰਜਾਬ ਦੇ ਕੋਲ ਕੀ ਰਹਿ ਜਾਏਗਾ? ਅੱਜ ਸਾਡੇ ਪੰਜਾਬ ਦੇ ਘਰਾਂ 'ਚ ਤੁਸੀਂ ਜਾ ਕੇ ਦੇਖੋ, ਮਾਪਿਓ ਆਪਣੇ ਘਰ ਵੇਚ ਕੇ, ਆਪਣੀ ਜ਼ਮੀਨ ਵੇਚ ਕੇ, ਵੱਡੇ ਵੱਡੇ ਲੋਨ ਲੈ ਕੇ ਆਪਣੇ ਬੱਚਿਆਂ ਨੂੰ ਬਾਹਰ ਭੇਜ ਰਹੇ ਆ, ਤਾਂ ਰੋਜ਼ ਰਾਤੀ ਨੂੰ ਬੈਠ ਕੇ ਰੋਂਦੇ ਆ ਕਿ ਅਸੀਂ ਕਿਹਦੇ ਨਾਲ ਗੱਲ ਕਰੀਏ। ਜੇ ਅਸੀਂ ਚਾਹੁੰਦੇ ਹਾਂ ਕਿ ਸਾਡਾ ਦੇਸ਼ ਬਚੇ, ਸਾਡਾ ਕਨਸਟੀਟਿਊਸ਼ਨ ਬਚੇ, ਹਾਲਾਤ ਬਦਲਣ, ਤੇ ਲੋਕਾਂ ਦੇ ਤੱਕ ਸਾਨੂੰ ਇਹ ਆਵਾਜ਼ ਲੈ ਕੇ ਜਾਣੀ ਪੈਣੀ ਹੈ ਕਿ ਸਾਡੇ ਕੋਲ ਸਿਰਫ ਇੱਕ ਵਿਕਲਪ ਆ, ਸਿਰਫ ਇੱਕ ਵਿਕਲਪ, ਉਹ ਹੈ ਕਾਂਗਰਸ। ਤਾਂ ਇਸੇ ਕਰਕੇ ਕਾਂਗਰਸ ਨੇ ਇਸ ਵਾਰ ਨਾਰਾ ਵੀ ਇਹੀ ਦਿੱਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਸਭ ਨੇ ਇਹ ਪ੍ਰਣ ਲਿਆ ਹੈਗਾ ਕਿ ਜਦੋਂ ਇੱਕ ਜੂਨ ਨੂੰ ਵੋਟਾਂ ਪੈਣੀਆਂ ਹੈਗੀਆਂ ਤਾਂ ਅਸੀਂ ਬਹੁਤ ਹੀ ਵੱਡੇ ਮਾਰਜਨ ਨਾਲ ਸਾਡੇ ਐਮਪੀ ਕੈਂਡੀਡੇਟ ਉਹਨਾਂ ਨੂੰ, ਯਾਮਿਨੀ ਜੀ ਨੂੰ ਜਿਤਾਵਾਂਗੇ। ਔਰ ਜਿਸ ਤਰ੍ਹਾਂ ਕਿ ਆਪ ਸਭ ਜਾਣਦੇ ਹੋ ਕਿ ਜੋ ਇੱਕ ਜੂਨ ਨੂੰ ਵੋਟਾਂ ਪੈਣ ਜਾ ਰਹੀਆਂ, ਉਹਦੇ ਵਿੱਚ ਇਹ ਸੱਤਵੇਂ ਫੇਜ਼ ਦੀਆਂ ਜਿਹੜੀਆਂ ਹੈਗੀਆਂ ਵੋਟਾਂ ਪੈਣ ਜਾ ਰਹੀਆਂ। ਤੇ ਇਸ ਕਰਕੇ ਸਭ ਤੋਂ ਪਹਿਲਾਂ ਮੈਂ ਸਾਡੇ ਹਾਈ ਕਮਾਂਡ ਦਾ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਸਾਡੇ ਫਗਵਾੜੇ ਵਾਸਤੇ ਬਹੁਤ ਹੀ ਯੋਗ, ਏਬਲ ਅਤੇ ਵੈਲ ਐਜੂਕੇਟਡ ਕੈਂਡੀਡੇਟ ਦਿੱਤਾ ਹੈਗਾ। ਔਰ ਮੇਰਾ ਖਿਆਲ ਜੇਕਰ ਦੇਖੀਏ ਤਾਂ ਜਿਸ ਤਰ੍ਹਾਂ ਕਿ ਮੇਰੇ ਤੋਂ ਪਹਿਲਾਂ ਚਾਹਲ ਸਾਹਿਬ ਕਹਿ ਕੇ ਗਏ, ਉਹਨਾਂ ਜਿੰਨਾ ਜਿਹੜਾ ਯੋਗ, ਪੜ੍ਹਿਆ ਲਿਖਿਆ ਕੈਂਡੀਡੇਟ ਜਿਹੜਾ ਹੈਗਾ ਸ਼ਾਇਦ ਪੰਜਾਬ ਹੁਸ਼ਿਆਰਪੁਰ ਦੀ ਹਿਸਟਰੀ ਵਿੱਚ ਨਹੀਂ ਆਇਆ। ਤਾਂ ਇਸ ਕਰਕੇ ਸਾਡੇ ਹਾਈ ਕਮਾਂਡ ਇਸ ਵਾਸਤੇ ਵਧਾਈ ਦੇ ਪਾਤਰ ਹਨ। ਔਰ ਨਾਲ ਹੀ ਸਾਰੇ ਇਹ ਗੱਲ ਵੀ ਦੱਸਦੇ ਹਨ ਕਿ ਹੁਸ਼ਿਆਰਪੁਰ ਜਿਹੜੀ ਸੀਟ ਹੈਗੀ ਹੈ, ਇੱਥੇ ਜੋ ਵੀ ਕੈਂਡੀਡੇਟ ਜਿੱਤਦਾ ਹੈਗਾ, ਬੇਸ਼ੱਕ ਕਿਸੇ ਵੀ ਪਾਰਟੀ ਤੋਂ ਹੋਵੇ, ਤਾਂ ਉਹ ਮਿਨਿਸਟਰ ਵੀ ਬਣਦਾ ਹੈ। ਤਾਂ ਇਸ ਕਰਕੇ ਮੈਂ ਮੈਡਮ ਯਾਮਿਨੀ ਜੀ ਨੂੰ ਜਿੱਥੇ ਵੀ ਮੁਬਾਰਕਬਾਦ ਦਿਲੋਂ ਦ- ਦੇਣਾ ਚਾਹੂੰਗਾ ਕਿ ਆਪਾਂ ਸਖਤ ਮਿਹਨਤ ਕਰਕੇ ਆਪਾਂ ਜਿੱਤ ਪ੍ਰਾਪਤ ਕਰੀਏ, ਤਾਂ ਜਿੱਤ ਪ੍ਰਾਪਤ ਕਰਨ ਤੋਂ ਬਾਅਦ ਸਾਡੀ ਜਿਹੜੀ ਮਿਨਿਸਟਰੀ ਵੀ ਹੁਸ਼ਿਆਰਪੁਰ ਦੇ ਕੋਟੇ ਦੀ ਉਹ ਪੱਕੀ ਪਈ ਹੈਗੀ ਹੈ। ਇਸ ਕਰਕੇ।
ਆਪਣੀ ਇਲੈਕਸ਼ਨ ਕਰਕੇ ਕੀ ਮੁੱਦਿਆਂ ਨੂੰ ਲੈ ਕੇ ਤੁਸੀਂ ਇਲੈਕਸ਼ਨ ਲੜਨ ਜਾ ਰਹੇ ਹੋ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਇਹ ਦੱਸਣਾ ਚਾਹਾਂਗੀ ਕਿ ਅੱਜ ਇੱਕ ਬਹੁਤ ਛੋਟੀ ਜਿਹੀ ਮੀਟਿੰਗ ਬੁਲਾਈ ਗਈ ਸੀ। ਸਿਰਫ ਜਿਹੜੇ ਪਾਰਟੀ ਦੇ ਵੋਲੰਟੀਅਰਸ ਹੈ, ਉਹਨਾਂ ਨਾਲ ਇੱਕ ਇੰਟਰੈਕਸ਼ਨ, ਉਹਨਾਂ ਨਾਲ ਇੱਕ ਮੁਲਾਕਾਤ ਸੀ। ਬਟ ਇਹਨਾਂ ਨੂੰ ਸਾਰਿਆਂ ਨੂੰ ਦੇਖ ਕੇ ਬਹੁਤ ਉਤਸ਼ਾਹ ਹੋਇਆ ਮੈਨੂੰ। ਆਪ ਆਪ ਇਹਨਾਂ ਨੇ ਬਹੁਤ ਹੀ ਕੌਨਫੀਡੈਂਸ ਨਾਲ ਭਰ ਦਿਆ ਭਰ ਦਿੱਤਾ, ਕਿਉਂਕਿ ਮੈਂ ਥੋੜਾ ਭਾਵੁਕ ਹੋ ਰਹੀ ਹਾਂ ਇਹਨਾਂ ਦਾ ਪਿਆਰ ਦੇਖ ਕੇ, ਰਾਈਟ? ਤਾਂ ਮੈਨੂੰ ਇਹਨਾਂ ਨੇ ਪੂਰਾ ਯਕੀਨ ਦਿਲਾਇਆ ਹੈ ਕਿ ਇਹ ਦਿਨ ਰਾਤ ਇੱਕ ਕਰਕੇ ਪਾਰਟੀ ਲਈ ਕੰਮ ਕਰਨਗੇ, ਇਕਜੁੱਟ ਹੋ ਕੇ ਕੰਮ ਕਰਨਗੇ, ਤਾਂ ਜਿੱਤ ਜ਼ਰੂਰ ਹਾਸਿਲ ਕਰਨਗੇ।
ਮੈਡਮ, ਮੁੱਦੇ ਜਿਹੜੇ ਆ ਇਲੈਕਸ਼ਨ ਲੜਨ ਦੇ, ਉਹ ਕੀ ਹੋਣਗੇ?
ਦੇਖੋ, ਮੁੱਦੇ ਜੇ ਅਸੀਂ ਹੁਸ਼ਿਆਰਪੁਰ ਦੀ ਗੱਲ ਕਰੀਏ ਨਾ, ਇਦਾਂ ਦਾ ਏਰੀਆ ਜਿੱਥੇ ਹਰ ਵਰਗ ਦੇ ਆਪਣੇ, ਹਰ ਏਰੀਆ ਦੇ ਆਪਣੇ ਆਪਣੇ ਮੁੱਦੇ ਆ। ਪਰ ਇੱਥੇ ਮੈਂ ਇਹ ਜ਼ਰੂਰ ਕਹਿਣਾ ਕਹਿਣਾ ਚਾਹਾਂਗੀ, ਇਸ ਵਾਰ ਸਾਡੀ ਕਾਂਗਰਸ ਪਾਰਟੀ ਨੇ ਇੱਕ ਨਿਆਂ ਪੱਤਰ ਕੱਢਿਆ ਜਿਹਦੇ ਵਿੱਚ ਹਰ ਮੁੱਦਾ ਕਵਰ ਹੋ ਜਾਂਦਾ, ਚਾਹੇ ਉਹ ਕਿਸਾਨੀ ਹੋਏ, ਚਾਹੇ ਉਹ ਮਹਿਲਾਵਾਂ ਦਾ ਹੋਏ, ਚਾਹੇ ਉਹ ਯੁਵਾ ਲੋਕਾਂ ਯੁਵਾਵਾਂ ਦਾ ਹੋਏ, ਚਾਹੇ ਉਹ ਹਿੱਸੇਦਾਰੀ ਦਾ ਹੋਏ। ਤੇ ਇਸ ਕਰਕੇ ਇਸ ਵਾਰ ਅਸੀਂ ਇਹਨਾਂ ਸਾਰਿਆਂ ਮੁੱਦਾ ਮੁੱਦਿਆਂ ਤੇ ਹੀ ਇਕੱਠੇ ਹੋ ਕੇ ਲੜ ਰਹੇ ਹਾਂ।
ਹੁਸ਼ਿਆਰਪੁਰ ਦੇ ਵਿਕਾਸ ਲਈ ਕੋਈ ਮੁੱਦਾ ਰੱਖਿਆ?
ਡੈਫੀਨੇਟਲੀ, ਮੈਂ ਜਿੱਦਾਂ ਕਿਹਾ, ਇਹ ਸਾਰੇ ਵਿਕਾਸ ਹੁਸ਼ਿਆਰਪੁਰ ਦੇ ਹੀ ਵਿਕਾਸ ਹੈ। ਇਸ ਤੋਂ ਇਲਾਵਾ ਇੱਕ ਚੀਜ਼ ਮੈਂ ਹਰ ਜਗ੍ਹਾ ਬੋਲ ਰਹੀ ਹਾਂ, ਬਾਰ-ਬਾਰ ਬੋਲ ਰਹੀ ਹਾਂ ਕਿ ਅਨਐਮਪਲੋਇਮੈਂਟ ਜੋ ਹੈ ਉਹ ਬਹੁਤ ਇਸ ਟਾਈਮ ਤੇ ਇੰਪੋਰਟੈਂਟ ਮੁੱਦਾ ਹੈ ਜਿਸ ਤੇ ਹਰ ਕਿਸੇ ਨੂੰ ਸੋਚਣਾ ਚਾਹੀਦਾ। ਅੱਜ ਤੱਕ ਨਹੀਂ ਸੋਚਿਆ ਗਿਆ, ਬਟ ਕਿਉਂਕਿ ਮੈਂ ਬਾਰ-ਬਾਰ ਇਸ ਚੀਜ਼ ਤੇ ਬਹੁਤ ਜ਼ਿਆਦਾ ਹਾਈਲਾਈਟ ਕਰ ਰਹੀ ਹਾਂ ਕਿ ਮੇਰੇ ਆਪਣੇ ਖੁਦ ਦੇ ਬੱਚੇ ਹੁਣ ਵੱਡੇ ਹੋ ਗਏ ਆ, ਬੇਟੇ ਨੇ ਟਵੈਲਥ ਕੀਤੀ ਹੈ, ਉਹਦੇ ਅੱਗੇ ਲਈ ਮੈਨੂੰ ਕੋਈ ਸਕੋਪ ਨਹੀਂ ਦਿਸ ਰਿਹਾ।
ਇਸ ਟਾਈਮ ਤੇ ਆ ਕੇ ਮੈਂ ਆਪ ਇਹ ਚੀਜ਼ ਸਮਝ ਸਕਦੀ ਹਾਂ ਕਿ ਇੰਪਲੋਇਮੈਂਟ ਦੀ ਪ੍ਰੋਬਲਮ ਕਿੰਨੀ ਜ਼ਿਆਦਾ ਇੰਪੋਰਟੈਂਟ ਹੈ।
ਧਾਲੀਵਾਲ ਸਾਹਿਬ ਇੱਥੋਂ, ਮੈਡਮ, ਧਾਲੀਵਾਲ ਸਾਹਿਬ ਇੱਥੋਂ ਦੋ ਵਾਰੀ ਕਾਫੀ ਲੀਡ ਤੇ ਜਿੱਤੇ ਆ, ਕਾਫੀ ਵਿਕਾਸ ਹੋਇਆ ਆ, ਪਰ ਦੂਜੇ ਪਾਸੇ ਜਿਹੜੇ ਭਾਜਪਾ ਦੇ ਉਮੀਦਵਾਰ, ਉਹ ਵੀ ਫਗਵਾੜੇ ਦੇ ਹੀ ਆ। ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਕਿੱਦਾਂ ਦੇਖਦੇ ਹੋ?
ਦੇਖੋ, ਸਾਰਿਆਂ ਦਾ ਆਪਣਾ ਆਪਣਾ ਕੰਪੀਟੀਸ਼ਨ ਹੈ, ਇਹਦੀ ਕੋਈ ਗੱਲ ਨਹੀਂ ਹੈ, ਸਾਰਿਆਂ ਨੇ ਇਲੈਕਸ਼ਨ ਲੜਨੀ ਹੈ, ਠੀਕ ਹੈ। ਇਹਨਾਂ ਦੀ ਟੀਮ ਨੂੰ ਮੈਂ ਮਿਲੀ ਹੈ, ਟੀਮ ਨਹੀਂ ਹੈ, ਲੀਡਰਸ਼ਿਪ ਤੇ ਵਰਕਰ ਦਾ ਕੋਈ ਇੱਥੇ ਉਹ ਨਹੀਂ ਹੈ, ਇੱਕ ਪਰਿਵਾਰ ਬਣ ਕੇ ਰਹਿ ਰਹੇ ਆ ਤੇ ਜਿੱਥੇ ਪਰਿਵਾਰ ਇਕੱਠਾ ਹੁੰਦਾ ਨਾ, ਇਕਜੁੱਟ ਹੁੰਦਾ, ਜੀਤ ਜੀਤ ਹਮੇਸ਼ਾ ਉਹਨਾਂ ਦੀ ਹੁੰਦੀ ਹੈ।
ਮੈਡਮ, ਮੁਕਾਬਲਾ कैसे देख रहे हैं?
ਕੰਪੀਟੀਸ਼ਨ, ਜਿਹੜਾ ਵੀ ਕੰਪੀਟੀਸ਼ਨ ਦੇ ਵਿੱਚ ਉਤਰਦਾ, ਉਹ ਜਿੱਤਣ ਲਈ ਉਤਰਦਾ। ਸਾਰਿਆਂ ਨੇ ਆਪਣਾ ਆਪਣਾ ਕੰਮ ਕਰਨਾ, ਅਸੀਂ ਆਪਣਾ ਕੰਮ ਕਰਨਾ, ਫੈਸਲਾ ਜਨਤਾ ਦੇ ਹੱਥ ਆ। ਜੇ ਉਹ ਭਰੋਸਾ ਅਸੀਂ ਉਹਨਾਂ ਦਾ ਜਿੱਤ ਸਕਦੇ ਹਾਂ, ਕਿਉਂਕਿ ਇਹ ਲੜਾਈ ਸਿਰਫ ਪਾਰਟੀਆਂ ਦੇ ਵਿੱਚ ਨਹੀਂ ਹੋ ਰਹੀ ਹੈ। ਟੂ ਬੀ ਵੈਰੀ ਟਰੂ, ਇਸ ਟਾਈਮ ਉਹਨਾਂ ਸਾਰੀਆਂ ਪਾਰਟੀਆਂ ਦੇ ਅੱਗੇ ਜਿਹੜੇ ਜਿਨ੍ਹਾਂ ਦੇ ਕੋਲ ਬਹੁਤ ਪੈਸਾ ਹੈ, ਮੈਂ ਹੁਸ਼ਿਆਰਪੁਰ ਦੀ ਗੱਲ ਕਰ ਰਹੀ ਹਾਂ, ਜਿਨ੍ਹਾਂ ਦੇ ਕੋਲ ਬਹੁਤ ਪੈਸਾ ਹੈ, ਉਹਨਾਂ ਦੇ ਸਾਹਮਣੇ ਪਾਰਟੀ ਨੇ ਇੱਕ ਇਹੋ ਜਿਹੀ ਉਮੀਦਵਾਰ ਉਤਾਰੀ ਹੈ ਜੋ ਕਿ ਇੱਕ ਬਹੁਤ ਆਮ ਪਰਿਵਾਰ ਤੋਂ ਆਉਂਦੀ ਆ, ਰੋਜ਼ ਉਹਨਾਂ ਦੀਆਂ ਸਮੱਸਿਆ ਨੂੰ ਡੀਲ ਕਰਦੀ ਆ।
ਦਫ਼ਤਰ ਕਦੋਂ ਤੱਕ ਖੁੱਲਣ ਦੀ ਉਮੀਦ ਹੈ?
ਉਹਨਾਂ ਨੂੰ ਸਾਰਾ ਕੁਝ ਪਤਾ ਹੈ ਕਿ ਮੈਨੂੰ ਆਪ ਪਤਾ ਹੈ ਕਿ ਕਿਸ ਤਰ੍ਹਾਂ ਦੀਆਂ ਸਮੱਸਿਆ ਲਈ ਲੋਕ ਰੋਜ਼ਾਨਾ ਲੜ ਰਹੇ ਆ। ਤੇ ਜੇ ਉਹ ਮੇਰੇ ਉੱਪਰ ਵਿਸ਼ਵਾਸ ਕਰਨਗੇ, ਮੈਨੂੰ ਪਿਆਰ ਦੇਣਗੇ, ਤਾਂ ਮੈਨੂੰ ਉਸ ਜਗ੍ਹਾ ਤੇ ਪਹੁੰਚਾਣਗੇ ਜਿੱਥੇ ਮੈਂ ਉਹਨਾਂ ਦੇ ਮੁੱਦਿਆਂ ਲਈ ਲੜ ਸਕਾਂ ਤਾਂ ਉਹਨਾਂ ਦੇ ਹੱਕ ਉਹਨਾਂ ਨੂੰ ਦਵਾ ਸਕਾਂ।
यामिनी गोमर सन दो हज़ार चौदह ਦੇ ਵਿੱਚ आम आदमी पार्टी की ओर से इलेक्शन लड़ी थी और आज इंडियन नेशनल कांग्रेस की तरफ से होशियारपुर हलके का नेतृत्व करने को मिला है।
जी जी।
लेकिन क्या यामिनी गोमर जो है या कांग्रेस पार्टी इस वक्त होशियारपुर हलके में किसके साथ अपना मुकाबला समझती है कि किसके साथ कौन आपको चुनौती दे सकता है, क्या कहना है?
देखिए, मैं ना एक टीचर हूँ। टीचर होने के नाते मैं अपने स्टूडेंट्स को भी हमेशा वही सिखाती हूँ जिस चीज़ पे मैं विश्वास रखती हूँ, और मैं हमेशा यही मानती हूँ कि आप किसी को भी अपने से कम या ज़्यादा नहीं तोलेंगे। आप ये सोचेंगे जब भी आप किसी भी मुकाबले में उतर रहे हो तो जितने भी उस मुकाबले में आपके साथ उतरे हैं वो उतनी ही तैयारी से उतरे हैं जितनी तैयारी से आप उतरे हैं। तो इसलिए मैं किसी को कम या ज़्यादा ना मानते हुए मैं ये सोच रही हूँ कि इस बार सब एक ही प्लेटफॉर्म पे खड़े हुए हैं, सब लड़ रहे हैं, बाकी ये वक्त बताएगा कि किसको जनता का प्यार मिला है।
भारतीय जनता पार्टी ने एक बहुत बड़ा काम देश में किया, आपको भी पता है, सारा देश जानता है, पूरा विश्व जानता है, राम मंदिर का मुद्दा।
ਮੈਡਮ ਇਹ
क्या लगता है कि कांग्रेस को राम मंदिर का जो मतलब राम भगवान राम से जुड़े हुए जो लोग हैं, वोटर हैं, उनसे नुकसान नहीं होगा क्या?
देखिए, सबसे पहले तो इसके बारे में नहीं, जय श्री राम, इसके बारे में तो मैं सिर्फ इतना ही बोलूंगी, ठीक है। राम भगवान जो है वो सबको घर दिलवाने वाले हैं, हम कौन होते हैं उनको घर दिलवाने वाले, हमा, हमारी इतनी औकात नहीं है, ठीक है।
नहीं नहीं, ऐसा नहीं, ऐसा नहीं।
लेकिन ये जरूर है,
विपक्ष जो है, विपक्ष बनकर के ये मुद्दे उठे हैं, हम इसी इस इस लिहाज से आपसे सवाल कर रहे हैं कि क्या क्या
इसके लिए फिर यही जय श्री राम।
ਮੈਡਮ, ਇੱਕ ਬਾਤ ਇਹ, ਇੰਡੀਆ ਅਲਾਈਅੰਸ ਦੇ ਵਿੱਚ ਆਮ ਆਦਮੀ ਪਾਰਟੀ ਔਰ ਕਾਂਗਰਸ ਇਕੱਠੇ ਆ ਤੇ ਕਿਤੇ ਜਿਹੜਾ ਇਸ- ਇਹ ਪੰਜਾਬ ਦਾ ਜਿਹੜਾ ਇਲੈਕਸ਼ਨ ਹੈ, ਫਰੈਂਡਲੀ ਮੈਚ ਤੇ ਨਹੀਂ ਹੈ ਜੀ?
ऐसी बहुत सारी नहीं नहीं ये आपको पता चल जाएगा फ्रेंडली मैच कैसे होगा। अगर एक पार्टी जीतेगी तो आपको लगता है कि वो दूसरी पार्टी को कहेगी जी ठीक है तुम हमारे साथ हो। अगर फ्रेंडली मैच होता तो इतना कंपटीशन आपको नजर ना आता और आप में से सब जो है ये ना पूछ रहे होते कि आपका कंपटीशन किसके साथ है।
नहीं, ऐसा इधर इधर क्या हुआ?
कंपटीशन मैडम ਗੱਲ ਇਹ ਹੈ, चाहे चाहे जाम चाहे यामिनी जीते, चाहे चब्बेवाल जीते, तो जाएंगे तो इंडिया अलायंस के लिए।
ऐसा कुछ नहीं है, पंजाब में इंडिया इंडिया नहीं काम करता, पंजाब में।
ਜੈ ਸ਼੍ਰੀ ਰਾਮ।